ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਨਵਾਂਸ਼ਹਿਰ ਬੱਸ ਅੱਡੇ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਕੱਚੇ ਮੁਲਾਜ਼ਮ ਜਿਹੜੇ ਆ, ਡਰਾਈਵਰ ਕੰਡਕਟਰ ਵੀਰ ਆ, ਉਹਨਾਂ ਵੱਲੋਂ ਧਰਨਾ ਲਾਇਆ ਗਿਆ। ਤੇ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਿਹੜੀ ਸਰਕਾਰ ਅੱਜ ਸਰਕਾਰ ਹੈ, ਜਦੋਂ ਸਰਕਾਰ ਨਹੀਂ ਸੀ, ਇਹ ਜਦੋਂ ਧਰਨੇ ਲਾਉਂਦੇ ਹੁੰਦੇ ਸੀ, ਧਰਨੇ ਮੁਜ਼ਾਹਰੇ ਲਾਉਂਦੇ ਹੁੰਦੇ ਸੀਗੇ, ਤੇ ਜਦੋਂ ਉਦੋਂ ਸਮੇਂ ਦੀਆਂ ਸਰਕਾਰਾਂ ਡਾਂਗਾਂ ਫੇਰਦੀਆਂ ਸੀ ਤਾਂ ਉਹਨਾਂ ਨੂੰ ਜ਼ੁਲਮ ਲੱਗਦਾ ਸੀ। ਲੇਕਿਨ ਕੱਲ੍ਹ ਜਦ ਛੱਲੀ ਵਾਂਗ ਡਰਾਈਵਰ ਕੰਡਕਟਰਾਂ ਨੂੰ ਕੁੱਟਿਆ ਗਿਆ, ਕੱਪੜੇ ਲਾਹ ਲਾਹ ਕੇ ਕੁੱਟਿਆ ਗਿਆ, ਕਿਸੇ ਦੀ ਪੱਗ ਲਹਿ ਜਾਂਦੀ ਹੈ, ਕਿਸੇ ਦੇ ਕੱਪੜੇ ਫਟ ਜਾਂਦੇ ਆ, ਤਾਂ ਫਿਰ ਪ੍ਰੋਟੋਕੋਲ ਦੀ ਕਿਤਾਬ ਜਿਹੜੀ ਚੇਤੇ ਆਉਂਦੀ ਹੈ। ਇਹ ਕੱਚੇ ਮੁਲਾਜ਼ਮ ਜਿਹੜੇ ਕਹਿੰਦੇ ਕਿ ਅਸੀਂ ਤਾਂ ਸਰਕਾਰ ਨੂੰ ਪੈਸੇ ਕਮਾ ਕੇ ਦਿੰਦੇ, ਉਸ ਤੋਂ ਬਾਅਦ ਵੀ ਜਿਹੜੀ ਤਨਖਾਹ ਹੈ ਸਾਨੂੰ ਧਰਨਾ ਲਾ ਕੇ ਮਿਲਦੀ ਆ, ਪਰ ਜੋ ਡਰਾਈਵਰ ਕੰਡਕਟਰਾਂ ਦੀ ਦੁਰਦਸ਼ਾ ਆ, ਕੀ ਸਰਕਾਰ ਉਹਨੂੰ ਸਮਝਦੀ ਆ? ਕੱਲ੍ਹ ਤੱਕ ਇਹਨਾਂ ਦੇ ਨਾਲ ਆ ਕੇ ਬਹਿੰਦੇ ਸੀਗੇ ਧਰਨਿਆਂ 'ਚ, ਉਦੋਂ ਕਹਿੰਦੇ ਸੀਗੇ ਔਰਬਿਟ ਬੱਸਾਂ ਦੇ ਉੱਤੇ PRTC ਲਿਖ ਦਿਆਂਗੇ। ਅੱਜ ਇਹ ਕਹਿੰਦੇ ਕਿਲੋਮੀਟਰ ਸਕੀਮ ਲੈ ਕੇ ਆ ਰਹੇ, ਜਿਨ੍ਹਾਂ PRTC ਤੇ ਪਨ ਬੱਸਾਂ ਵੀ ਪ੍ਰਾਈਵੇਟ ਆਪਰੇਟਰਾਂ ਕੋਲ ਚਲੇ ਜਾਣੀਆਂ। ਤੇ ਇੱਕ ਗੱਲ ਹੋਰ, ਇਹ ਵੀ ਇੱਕ ਪੋਚਾ ਮਾਰਿਆ ਜਾਂਦਾ ਕਿ ਦੇਖੋ ਜੀ, ਜਦੋਂ ਧਰਨੇ ਲਾਉਂਦੇ ਆ, ਆਮ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ, ਪਰ ਜਦੋਂ ਰੈਲੀਆਂ ਤੇ, ਸਰਕਾਰੀ ਰੈਲੀਆਂ ਤੇ ਬੱਸਾਂ ਤੁੰਨ ਤੁੰਨ ਕੇ ਲਿਜਾਈਆਂ ਜਾਂਦੀਆਂ, ਕੀ ਉਦੋਂ ਆਮ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੁੰਦੀ? ਨਾਲ ਇੱਕ ਸਵਾਲ ਇਹ ਵੀ ਹੈ, ਜੇ ਪ੍ਰਾਈਵੇਟ ਆਪਰੇਟਰ ਆ ਗਏ ਤਾਂ ਕੀ ਭੈਣਾਂ ਨੂੰ ਫ੍ਰੀ ਬੱਸ ਸੁਵਿਧਾ ਮਿਲਦੀ ਰਹੇਗੀ? ਇਹ ਬਹੁਤ ਵੱਡਾ ਸਵਾਲ ਹੈ।